ਪੱਟੀ ਸ਼ਹਿਰ ਨੂੰ ਗ੍ਰੀਨ ਸਿਟੀ ਬਣਾਉਣ ਦੇ ਮਕਸਦ ਨਾਲ ਹਰ ਮਨੁੱਖ ਲਗਾਵੇ ਇੱਕ ਰੁੱਖ ਸੰਸਥਾ ਵੱਲੋਂ ਸ਼ੁਰੂ ਕੀਤੀ ਮੁਹਿੰਮ ਨੂੰ ਉਸ ਸਮੇਂ ਭਰਾਵਾਂ ਦਾ ਹੁੰਗਾਰਾ ਮਿਲਿਆ, ਜਦੋਂ ਵਾਤਾਵਰਣ ਪ੍ਰੇਮੀ ਸਰਦਾਰ ਹਰਦਿਆਲ ਸਿੰਘ ਅਤੇ ਨੌਜਵਾਨ ਆਗੂ ਵਾਤਾਵਰਣ ਪ੍ਰੇਮੀ ਵਰਿੰਦਰਜੀਤ ਸਿੰਘ ਹੀਰਾ ਭੁੱਲਰ ਦੇ ਸਹਿਯੋਗ ਨਾਲ ਹਰ ਮਨੁੱਖ ਲਗਾਵੇ ਇੱਕ ਰੁੱਖ ਸੰਸਥਾ ਨੂੰ 300 ਪੌਦੇ ਮੁਹੱਈਆ ਕਰਵਾਏ ਗਏ, ਜਿਸ ਦਾ ਧੰਨਵਾਦ ਕਰਦੇ ਹੋਏ ਹਰ ਮਨੁੱਖ ਲਗਾਵੇ ਰੁੱਖ ਸੰਸਥਾ ਦੇ ਸੌਰਵ ਕੁਮਾਰ, ਮੁੱਖ ਸੇਵਾਦਾਰ ਬਾਬਾ ਨਿੰਦਰਨਾਥ ਜੀ, ਰਾਹੁਲ ਕੁਮਾਰ ਪ੍ਰਧਾਨ ਵਾਲਮੀਕੀ ਸਭਾ, ਸੰਦੀਪ ਕੁਮਾਰ ਵਾਈਸ ਪ੍ਰਧਾਨ, ਅਨਿਲ ਸੱਭਰਵਾਲ, ਭਜਨ ਗਾਇਕ ਰਾਜਾ ਜੀ, ਮਲਕੀਤ ਸਿੰਘ, ਮੁਕੱਦਰ ਕੁਮਾਰ ਮੱਟੂ, ਬਾਬਾ ਸ਼ਾਹ ਮਦਾਰ ਕਮੇਟੀ ਵੱਲੋਂ ਹਰ ਮਨੁੱਖ ਲਗਾਵੇ ਇੱਕ ਰੁੱਖ ਸੰਸਥਾ। ਇਸ ਮੌਕੇ ਸੌਰਵ ਕੁਮਾਰ ਤੇ ਸਮੂਹ ਟੀਮ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਪੱਟੀ ਨੂੰ ਗ੍ਰੀਨ ਸਿਟੀ ਬਣਾਉਣ ਲਈ 1000 ਪੌਦੇ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਉੱਪਰ ਲਿਆ ਕੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ। ਉਹਨਾਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਪੱਟੀ ਨੂੰ ਗ੍ਰੀਨ ਸਿਟੀ ਬਣਾਉਣ ਵਿੱਚ ਚਲਾਈ ਗਈ ਮੁਹਿੰਮ ਵਿੱਚ ਸ਼ਹਿਰ ਅੰਦਰ ਇੱਕ ਇੱਕ ਪੌਦਾ ਲਿਆ ਕੇ ਜ਼ਰੂਰ ਲਗਾਉਣ। ਵਾਤਾਵਰਣ ਪ੍ਰੇਮੀ ਸਰਦਾਰ ਹਰਦਿਆਲ ਸਿੰਘ ਨੇ ਸੰਸਥਾ ਨੂੰ 300 ਪੌਦੇ ਮੁਹੱਈਆ ਕਰਵਾਏ, ਜਿਨ੍ਹਾਂ ਨੂੰ ਭਗਵਾਨ ਵਾਲਮੀਕੀ ਮੰਦਿਰ ਕੋਟ ਰੋਡ ਪੱਟੀ ਵਿੱਚ ਰੱਖਿਆ ਗਿਆ ਹੈ।
ਤੇ ਨਾਲੇ ਬੂਟੇ ਲਾਉਣ ਤੋਂ ਕਿੰਨੇ ਲੱਗਣਾ?
ਹੈਲੋ। ਹਰ ਮਨੁੱਖ ਲਗਾਵੇ ਰੁੱਖ ਦੇ ਤਹਿਤ ਅੱਜ ਸਰਦਾਰ ਹਰਦਿਆਲ ਸਿੰਘ ਜੀ ਵੱਲੋਂ ਜਿਹੜੇ ਆ ਕਿ ਬੂਟੇ, ਜਿਨ੍ਹਾਂ ਨੇ ਪਿੰਡ ਘਰਿਆਲਾ ਦੇ ਵਿੱਚ ਇੱਕ ਛੋਟੀ ਜਿਹੀ ਬੜੀ ਵਧੀਆ ਨਰਸਰੀ ਬਣਾਈ, ਲਿਆਉਣ ਦੇ ਵਿੱਚ ਜਿਹੜਾ ਆ ਕਿ ਸਾਡੀ ਜਿਹੜੀ ਆ ਮਦਦ ਉਹ ਵਰਿੰਦਰਜੀਤ ਸਿੰਘ ਹੀਰਾ ਭੁੱਲਰ ਵੱਲੋਂ, ਵਾਤਾਵਰਨ ਪ੍ਰੇਮੀ ਵੱਲੋਂ ਕੀਤੀ ਗਈ ਆ। ਅਸੀਂ ਸਰਦਾਰ ਹਰਦਿਆਲ ਸਿੰਘ ਜੀ ਦਾ ਔਰ ਵਰਿੰਦਰਜੀਤ ਸਿੰਘ ਹੀਰਾ ਭੁੱਲਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਹਰ ਮਨੁੱਖ ਲਗਾਵੇ ਰੁੱਖ ਨੂੰ ਇੱਕ ਹੁੰਗਾਰਾ ਦਿੱਤਾ ਹੈ ਔਰ ਇੱਕ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਅਸੀਂ ਪੂਰੀ ਟੀਮ ਵੱਲੋਂ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਮਨੁੱਖ ਲਗਾਵੇ ਇੱਕ, ਹਰ ਮਨੁੱਖ ਔਰ ਸਮੂਹ ਸ਼ਹਿਰ ਨਿਵਾਸੀਆਂ ਨੂੰ ਅਪੀਲ ਹੈ ਕਿ ਉਹ ਪੱਟੀ ਨੂੰ ਗ੍ਰੀਨ ਸਿਟੀ ਬਣਾਉਣ ਦੇ ਲਈ ਸਾਡਾ ਸਹਿਯੋਗ ਦੇਣ ਔਰ ਆਪਣੇ ਬੱਚਿਆਂ ਤੋਂ ਵੀ ਚਾਹੇ ਗਮਲਿਆਂ ਦੇ ਵਿੱਚ ਪੌਦੇ ਲਗਵਾਓ, ਚਾਹੇ ਆਪਣੇ ਘਰ ਦੇ ਵਿੱਚ ਜਿੱਥੇ ਵੀ ਜਗ੍ਹਾ ਮਿਲਦੀ ਹੈ ਤੁਹਾਨੂੰ, ਇੱਕ ਇੱਕ ਪੌਦਾ ਜ਼ਰੂਰ ਲਗਾਇਆ ਜਾਵੇ, ਤਾਂ ਕਿ ਕੋਈ ਵੀ ਪੱਟੀ ਸ਼ਹਿਰ ਤੋਂ ਐਂਟਰ ਹੁੰਦਾ ਹੈ ਜਦੋਂ ਵੀ ਕੋਈ ਵੀ, ਉਹ ਦੇਖੇ ਕਿ ਯਾਰ ਪੱਟੀ ਦੇ ਵਿੱਚ ਕੁਛ ਤਾਂ ਕਾਮਨ ਹੈਗਾ ਆ ਨਾ।
ਲਗਾਵੇ ਰੁੱਖ।
ਇਸ ਦੇ ਲਈ ਪੱਟੀ ਸਿਟੀ ਨੂੰ ਗ੍ਰੀਨ ਸਿਟੀ ਬਣਾਉਣ ਦੇ ਲਈ ਸਾਡਾ ਸਹਿਯੋਗ ਦੇਵੋ, ਸਾਰੇ ਜਾਣੇ ਇੱਕ ਇੱਕ ਪੌਦਾ ਜ਼ਰੂਰ ਲਗਾਓ। ਧੰਨਵਾਦ। ਹਰ ਮਨੁੱਖ
ਲਗਾਵੇ ਰੁੱਖ।